ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ 2 ਸਾਲ ਦੇ ਘੱਟ ਸਮੇਂ ਦੇ ਵਿੱਚ 42,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ। ਸਾਡੇ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ 400 ਤੋਂ ਵੱਧ ਜਿਹੜੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਨੇ। ਐਦਾਂ ਦਾ ਪਿੰਡ ਵੀ ਹੈ ਜਿੱਥੋਂ ਇੱਕੋ ਪਿੰਡ ਦੀਆਂ ਚਾਰ ਕੁੜੀਆਂ ਜਿਹੜਾ ਹੈ ਉਹ ਪੰਜਾਬ ਪੁਲਿਸ 'ਚ ਭਰਤੀਆਂ ਹੋਈਆਂ, ਮਾਣ ਵਾਲੀ ਗੱਲ ਹੈ। ਤੇ ਅੱਜ ਜਿੱਥੇ ਸਰਕਾਰੀ ਨੌਕਰੀਆਂ ਤਾਂ ਹੈ ਹੀ ਹੈ, ਪਰ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਨਹੀਂ ਦਿੱਤੀ ਜਾ ਸਕਦੀ, ਤਾਂ ਸਾਡੇ ਵੱਲੋਂ ਇੱਕ ਉਪਰਾਲਾ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਰੂਪਨਗਰ ਦੇ ਸਹਿਯੋਗ ਦੇ ਨਾਲ ਕੀਤਾ ਗਿਆ ਤੇ ਆਹ ਪਲੇਸਮੈਂਟ ਕੈਂਪ ਲਾਇਆ ਗਿਆ ਸੀ, ਜਿਸ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਅੱਜ ਨੌਜਵਾਨ ਆਏ ਆ। ਹੁਣ ਤੱਕ ਲਗਭਗ 680 ਤੋਂ ਵੱਧ ਬੱਚੇ ਆਏ ਨੇ ਤੇ ਮੈਨੂੰ ਉਮੀਦ ਹੈ ਜਿਸ ਕੈਂਪ ਦੇ ਵਿੱਚੋਂ ਅੱਜ ਹੀ 200 ਤੋਂ ਵੱਧ ਬੱਚਿਆਂ ਨੂੰ ਇਸੇ ਵਕਤ ਮੌਕੇ ਤੇ ਨੌਕਰੀ ਮਿਲ ਜੂਗੀ। ਕਈਆਂ ਨੂੰ ਆਲਰੇਡੀ ਜਿਹੜੇ ਅਸੀਂ ਅਪਾਇੰਟਮੈਂਟ ਲੈਟਰ ਦੇ ਦਿੱਤੇ, 10,000 ਰੁਪਏ ਤੋਂ ਲੈ ਕੇ 35,000 ਰੁਪਏ ਤੱਕ ਦਾ ਜਿਹੜਾ ਇਹ ਹੈ। ਤੇ ਅਸੀਂ ਹੁਣ ਇਸ ਨੂੰ ਹਰ 3 ਮਹੀਨੇ ਬਾਅਦ ਅਗਲਾ ਕੈਂਪ ਜੂਨ 'ਚ ਲਾਵਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਆਸ-ਪਾਸ ਲੋਕਲ ਜਿਹੜਾ ਹੈ ਰੋਜ਼ਗਾਰ ਮਿਲੇ। ਜਿੰਨੇ ਬੱਚਿਆਂ ਨੂੰ ਅੱਜ ਨੌਕਰੀ ਮਿਲ ਜੂਗੀ, ਉਹਨਾਂ ਨੂੰ ਮੁਬਾਰਕਬਾਦ। ਜਿਹਨਾਂ ਨੂੰ ਨਹੀਂ ਮਿਲਦੀ, ਉਹਨਾਂ ਨੂੰ ਦਿਲ ਛੋਟਾ ਕਰਨ ਦੀ ਲੋੜ ਨਹੀਂ। ਉਹਨਾਂ ਦਾ ਨੰਬਰ, ਉਹਨਾਂ ਦੇ ਰਿਜ਼ਿਊਮ ਸਾਡੇ ਕੋਲ ਆ ਗਏ ਹੈ। ਅਸੀਂ ਹੋਰ ਵੀ ਕੰਪਨੀਆਂ ਨਾਲ ਗੱਲ ਕਰਕੇ ਕੋਸ਼ਿਸ਼ ਇਹ ਹੈ ਕਿ ਕੋਈ ਵੀ ਘਰ ਇਦਾਂ ਦਾ ਨਾ ਰਵੇ ਜਿਹੜਾ ਨੌਕਰੀ ਤੋਂ ਵਾਂਝਾ ਰਹਿ ਜਾਵੇ। ਇੱਕ ਪ੍ਰਯਾਸ ਹੈ। ਇਕੱਲੇ ਅਨੰਦਪੁਰ ਸਾਹਿਬ ਤੋਂ ਨਹੀਂ, ਬਹੁਤ ਸਾਰੇ ਬੱਚੇ ਮੈਂ ਦੇਖ ਰਿਹਾ ਨੂਰਪੁਰ ਬੇਦੀ ਤੋਂ, ਰੋਪੜ ਤੋਂ ਵੀ ਸਾਡੇ ਇਸ ਕੈਂਪ 'ਚ ਆਏ ਹੈ, ਆਸ-ਪਾਸ ਦੇ ਪਿੰਡਾਂ ਤੋਂ ਵੀ ਸਾਡੇ ਇਸ ਕੈਂਪ 'ਚ ਆਏ ਹੈ। ਤੇ ਸਾਡੀ ਇਹ ਕੋਸ਼ਿਸ਼ ਹੈ ਹਰ ਇੱਥੋਂ ਬੱਚੇ ਨੂੰ ਅਸੀਂ ਉਹਨਾਂ ਦਾ ਰਿਜ਼ਿਊਮ ਲੈ ਕੇ ਮੈਕਸੀਮਮ ਨੂੰ ਅੱਜ ਹੀ, ਬਾਕੀਆਂ ਦੇ ਅਸੀਂ ਰਿਜ਼ਿਊਮ ਲੈ ਲਏ, ਉਹਨਾਂ ਨੂੰ ਅਸੀਂ ਪਲੇਸਮੈਂਟ ਕਰਾਵਾਂਗੇ।